ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰਾਪਰਟੀ ਡੀਲਰ ਦਾ ਜਦੋਂ ਨਾਮ ਆਉਂਦਾ ਹੈ ਤਾਂ ਮੂਹਰਲਾ ਬੰਦਾ ਪ੍ਰਾਪਰਟੀ ਡੀਲਰ ਦਾ ਨਾਮ ਸੁਣਦੇ ਸਾਰ ਹੀ ਇੱਕ ਛਵੀ ਆਪਣੇ ਮਨ ਦੇ ਵਿੱਚ ਲੈ ਆਉਂਦਾ ਕਿ ਕੋਈ ਧੋਖੇਬਾਜ਼ ਹੋਊਗਾ, ਕੋਈ ਟੋਪੀਬਾਜ਼ ਹੋਊਗਾ, ਯਾਨੀ ਕਿ ਮਨ ਦੇ ਵਿੱਚ ਛਵੀ ਹੈ ਜਿਹੜੀ ਉਹ ਗਲਤ ਬਣੀ ਹੋਈ ਆ ਪ੍ਰਾਪਰਟੀ ਡੀਲਰਾਂ ਦੀ। ਇਸ ਛਵੀ ਬਾਰੇ ਅੱਜ ਮੈਂ ਤੁਹਾਨੂੰ ਪੂਰਾ ਚਾਨਣਾ ਪਾਉਂਗਾ ਕਿ ਕਿਉਂ ਇਹ ਛਵੀ ਬਣੀ, ਤੇ ਮੇਰਾ ਮਕਸਦ ਹੈ ਜਿਹੜਾ ਇਸ ਛਵੀ ਨੂੰ ਧੋ ਕੇ ਪ੍ਰਾਪਰਟੀ ਡੀਲਰ ਦੀ ਜਿਹੜੀ ਛਵੀ ਹੈ ਉਹਨੂੰ ਸ਼ੀਸ਼ੇ ਵਾਂਗੂ ਸਾਫ਼ ਕਰਨਾ ਹੈ ਔਰ ਸ਼ੀਸ਼ੇ ਦੀ ਤਰ੍ਹਾਂ ਇਮਾਨਦਾਰ ਕਿਵੇਂ ਪ੍ਰਾਪਰਟੀ ਡੀਲਰਾਂ ਦੀ ਛਵੀ ਬਣ ਸਕਦੀ ਆ, ਇਹਦੇ ਬਾਰੇ ਤੁਹਾਡੇ ਨਾਲ ਅੱਜ ਮੈਂ ਚਾਨਣਾ ਪਾਉਂਗਾ। ਵੀਡੀਓ ਨੂੰ ਪੂਰੇ ਅੰਤ ਤੱਕ ਸੁਣਿਓ, ਖਾਸ ਤੌਰ ਤੇ ਰੀਅਲ ਅਸਟੇਟ ਦਾ ਕਾਰੋਬਾਰ ਕਰਨ ਵਾਲੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਪ੍ਰਾਪਰਟੀ ਦਾ ਕਾਰੋਬਾਰ ਹੈ ਜਿਹੜਾ, ਇਹ ਐਡਾ ਵੱਡਾ, ਐਡਾ ਵੱਡਾ ਬਿਜ਼ਨਸ ਹੈ ਕਿ ਇੱਕ ਛੋਟੇ ਦੁਕਾਨਦਾਰ ਤੋਂ ਲੈ ਕੇ ਅਮਰੀਕਾ ਦੇ ਰਾਸ਼ਟਰਪਤੀ ਤੱਕ, ਚਾਹੇ ਕੋਈ ਛੋਟਾ ਬਿਜ਼ਨਸਮੈਨ ਹੈ, ਚਾਹੇ ਕੋਈ ਵੱਡਾ ਬਿਜ਼ਨਸਮੈਨ ਹੈ, ਚਾਹੇ ਕੋਈ ਆਪਣੇ ਸੈਲਰ ਦਾ ਮਾਲਕ ਹੈ, ਚਾਹੇ ਕੋਈ ਫੈਕਟਰੀ ਦਾ ਮਾਲਕ ਹੈ, ਚਾਹੇ ਅਡਾਨੀ ਹੈ, ਚਾਹੇ ਅੰਬਾਨੀ ਹੈ, ਚਾਹੇ ਕੋਈ ਮੰਤਰੀ ਹੈ, ਚਾਹੇ ਮੁੱਖ ਮੰਤਰੀ ਹੈ, ਯਾਨੀ ਕਿ ਅਮਰੀਕਾ ਦੇ ਰਾਸ਼ਟਰਪਤੀ ਤੱਕ ਸਾਰੇ ਲੋਕ ਰੀਅਲ ਅਸਟੇਟ ਦਾ ਕਾਰੋਬਾਰ ਕਰਦੇ ਨੇ। ਲੇਕਿਨ ਇਸ ਕਾਰੋਬਾਰ ਨੂੰ ਕਰਨ ਦੇ ਲਈ ਇਹਦੇ 'ਚ ਮੇਨ ਭੂਮਿਕਾ ਜਿਹੜੀ ਉਹ ਪ੍ਰਾਪਰਟੀ ਡੀਲਰ ਨਿਭਾਉਂਦਾ ਹੈਗਾ, ਯਾਨੀ ਕਿ ਮਿਡਲਮੈਨ। ਏਡੇ ਵੱਡੇ ਕਾਰੋਬਾਰ ਦਾ ਮੇਨ ਪਾਰਟ ਹੋਣ ਦੇ ਬਾਵਜੂਦ ਪ੍ਰਾਪਰਟੀ ਡੀਲਰ ਦੀ ਜਿਹੜੀ ਛਵੀ ਹੈ ਉਹ ਇੰਨੀ ਗਲਤ ਕਿਉਂ ਬਣ ਗਈ, ਇੰਨੀ ਭਿਆਨਕ, ਇੰਨੀ ਮਾੜੇ ਲਫ਼ਜ਼ਾਂ ਨਾਲ ਕਿਉਂ ਇਹਨੂੰ ਤੋਲਿਆ ਜਾਂਦਾ? ਖਾਸ ਤੌਰ ਤੇ ਪਹਿਲਾਂ ਤਾਂ ਜਦੋਂ ਇੱਕ ਦਲਾਲ ਕਹਿ ਕੇ ਪੁਕਾਰਿਆ ਜਾਂਦਾ ਪ੍ਰਾਪਰਟੀ ਡੀਲਰ ਨੂੰ, ਤਾਂ ਇੱਕ ਦਲਾਲ ਦੀ ਜਿਹੜੀ ਛਵੀ ਹੈ ਉਹ ਵੀ ਇਸੇ ਤਰ੍ਹਾਂ ਦੀ ਹੀ ਬਣਾਈ ਹੋਈ ਆ ਕਿ ਜਿਹੜੇ ਦਲਾਲ ਨੇ ਉਹ ਮਤਲਬ ਦਲਾਲੀ ਖਾਣ ਦੀ ਖਾਤਰ ਵਿਚਕਾਰ ਓਹਲੇ ਰੱਖਦੇ ਨੇ। ਲੇਕਿਨ ਜਦੋਂ ਕਿ ਜਿਹੜਾ ਦਲਾਲ ਲਫ਼ਜ਼ ਹੈਗਾ, ਚਾਹੇ ਆਪਣੇ ਆਪ ਦੇ ਵਿੱਚ ਇਹਦਾ ਮਤਲਬ ਕੁਝ ਵੀ ਹੋਵੇ, ਪਰ ਉਹਦੀ ਇੱਕ ਛਵੀ ਇਸ ਤਰ੍ਹਾਂ ਦੀ ਹੈਗੀ ਕਿ ਕੋਈ ਵੀ ਦਲਾਲ ਕਹਾਉਣਾ ਆਪਣੇ ਆਪ ਨੂੰ ਪਸੰਦ ਨਹੀਂ ਕਰਦਾ ਹੈਗਾ। ਜਦੋਂ ਕਿ ਮੈਂ ਹਮੇਸ਼ਾ ਕਹਿਣਾ ਹੁੰਨਾ ਕਿ ਪ੍ਰਾਪਰਟੀ ਡੀਲਰ ਦਲਾਲ ਨਹੀਂ ਹੈਗਾ, ਪ੍ਰਾਪਰਟੀ ਡੀਲਰ ਰੀਅਲ ਅਸਟੇਟ ਦੇ ਕਾਰੋਬਾਰ ਦਾ ਮਿਡਲਮੈਨ ਹੈ, ਰੀਅਲ ਅਸਟੇਟ ਕਾਰੋਬਾਰੀ ਹੈ। ਰੀਅਲ ਅਸਟੇਟ ਦਾ ਕਾਰੋਬਾਰ ਜੇ ਇੰਨਾ ਮਾੜਾ ਹੈਗਾ ਤਾਂ ਕਿਉਂ ਛੋਟੇ ਤੋਂ ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੱਕ ਇਹ ਕਾਰੋਬਾਰ ਕਰਦੇ ਨੇ? ਜੇ ਇਹ ਮਾੜਾ ਹੋਵੇ ਤਾਂ ਕਿਉਂ ਕਰਦੇ ਨੇ? ਔਰ ਜਦੋਂ ਤੁਸੀਂ ਰੀਅਲ ਅਸਟੇਟ ਦੇ ਵਿੱਚ ਕੋਈ ਵੀ ਸੌਦਾ ਖਰੀਦਣਾ, ਕੁਝ ਵੀ ਲੈਣਾ ਜਾਂ ਵੇਚਣਾ, ਤਾਂ ਤੁਹਾਨੂੰ ਪ੍ਰਾਪਰਟੀ ਡੀਲਰ ਯਾਦ ਆਉਂਦਾ ਹੈ, ਫਿਰ ਤੁਸੀਂ ਪ੍ਰਾਪਰਟੀ ਡੀਲਰ ਤੋਂ ਬਿਨਾਂ ਕਰ ਨਹੀਂ ਸਕਦੇ।
ਲੇਕਿਨ ਇਹ ਛਵੀ ਮਾੜੀ ਬਣੀ ਕਿਉਂ ਆ? ਇਹਦੇ ਲਈ ਅਸੀਂ ਖੁਦ ਜ਼ਿੰਮੇਵਾਰ ਹਾਂ। ਸਾਡੇ ਇਹਦੇ 'ਚ ਸਾਰੇ ਮਤਲਬ ਕੋਈ ਘੱਟ ਕੋਈ ਵੱਧ ਜ਼ਿੰਮੇਵਾਰ ਹੈਗੇ ਨੇ। ਕੋਈ ਵੀ ਵਿਅਕਤੀ ਜੇ ਕਿਸੇ ਤੇ ਉਂਗਲੀ ਕਰਦਾ ਤਾਂ ਚਾਰ ਉਂਗਲਾਂ ਨੇ ਜਿਹੜੀਆਂ ਸਿੱਧੀਆਂ, ਤਿੰਨ ਤਾਂ ਮੇਰੇ ਵੱਲ ਹੀ ਹੋ ਰਹੀਆਂ ਨੇਗੀਆਂ, ਯਾਨੀ ਕਿ ਇੱਕ ਅੰਗੂਠਾ ਥੋੜ੍ਹਾ ਜਿਹਾ ਟੇਢਾ ਜਾਂਦਾ ਹੈ, ਇੱਕ ਉਂਗਲੀ ਜਿਹੜੀ ਮੂਹਰਲੇ ਬੰਦੇ ਨੂੰ ਦੋਸ਼ੀ ਠਹਿਰਾਉਂਦੀ ਆ, ਤਿੰਨ ਉਂਗਲਾਂ ਨੇ ਜਿਹੜੀਆਂ ਉਹ ਤੁਹਾਡੇ ਵੱਲ ਆਉਂਦੀਆਂ ਨੇ। ਇਹਦੇ 'ਚ ਜ਼ਿੰਮੇਵਾਰੀ ਜਿੰਨੀ ਬਾਕੀਆਂ ਦੀ ਆ, ਉਹਨਾਂ ਦੇ ਨਾਲ ਦੀ ਬਰਾਬਰ ਦੀ ਜ਼ਿੰਮੇਵਾਰੀ ਮੇਰੀ ਵੀ ਆ। ਅਸੀਂ ਸਾਰੇ ਕਿਤੇ ਨਾ ਕਿਤੇ ਲਾਲਚ ਦੇ ਵਿੱਚ ਆ ਕੇ ਕੋਈ ਨਾ ਕੋਈ ਗਲਤੀ ਕਰਦੇ ਆ, ਜਿਸ ਕਾਰਨ ਕਰਕੇ ਇਸ ਤਰ੍ਹਾਂ ਦੀ ਛਵੀ ਬਣੀ ਹੋਈ ਆ। ਉਹ ਗਲਤੀਆਂ ਕਿਵੇਂ ਹੁੰਦੀਆਂ ਨੇ? ਸਭ ਤੋਂ ਮੇਨ ਚੀਜ਼ ਆ ਜਿਹੜੀ ਦੋਸਤੋ, ਟੋਪੀ ਪਾਉਣੀ। ਜਦੋਂ ਤੁਸੀਂ ਕੋਈ ਰੀਅਲ ਅਸਟੇਟ ਦਾ ਕੰਮ ਕਰਦੇ ਹੋ, ਤੁਸੀਂ ਕੋਈ ਜ਼ਮੀਨ ਲੈ ਲਓ, ਖਰੀਦ ਲਓ, ਉਹਦਾ ਬਿਆਨਾ ਕਰ ਲਓ, ਫਿਰ ਤੁਸੀਂ ਵੇਚ ਸਕਦੇ ਹੋ, ਕੋਈ ਚੱਕਰ ਹੀ ਨਹੀਂ। ਫਿਰ ਤੁਸੀਂ ਉਹਨੂੰ ਵੇਚਣ ਦੇ ਅਧਿਕਾਰਤ ਹੋ ਗਏ। ਤੁਸੀਂ ਆਪਣਾ ਬਿਆਨਾ ਲਾਇਆ 10%, 20%, 25% ਜਿੰਨਾ ਵੀ ਬਿਆਨਾ ਤੁਸੀਂ ਦੇਤਾ, ਫਿਰ ਤੁਸੀਂ ਉਹਦਾ ਪ੍ਰੋਫਿਟ ਲੈਣ ਦੇ ਹੱਕਦਾਰ ਹੋ। ਲੇਕਿਨ ਬਿਨਾਂ ਉਹਦਾ ਮਤਲਬ ਪੈਸੇ ਦਿੱਤਿਆਂ ਜਦੋਂ ਤੁਸੀਂ ਰੇਟ ਦੇ ਵਿੱਚ ਸਪੋਜ਼ ਕਰ ਲਓ, ਆਹ ਵਿਅਕਤੀ ਵੇਚਣ ਵਾਲਾ ਗਾ, ਆਹ ਖਰੀਦਣ ਵਾਲਾ ਗਾ। ਵੇਚਣ ਵਾਲਾ ਕਹਿੰਦਾ ਮੈਂ 50 ਲੱਖ ਨੂੰ ਜ਼ਮੀਨ ਵੇਚਣੀ ਆ, ਤੁਸੀਂ ਖਰੀਦਣ ਵਾਲੇ ਨੂੰ ਕਹਿ ਦਿੰਦੇ ਹੋ ਕਿ 60 ਲੱਖ ਰੁਪਈਆ ਡਿਮਾਂਡ ਹੈਗੀ। ਤੁਸੀਂ 55 ਲੱਖ ਦੇ ਉੱਪਰ ਬੰਦੇ ਨੂੰ ਮੂਹਰਲੇ ਨੂੰ ਮਨਾ ਲੈਂਦੇ ਹੋ। ਇਹਨੂੰ 50 ਲੱਖ 'ਚ ਕਹਿ ਕੇ ਕਿ ਤੈਨੂੰ ਅਸੀਂ ਤੇਰੀ 50 ਲੱਖ ਰੁਪਏ ਦੀ ਡਿਮਾਂਡ ਪੂਰੀ ਕਰਾਂਗੇ, ਉੱਪਰਲੇ ਜਿਹੜੇ ਪੈਸੇ ਨੇ ਉਹ ਤੈਨੂੰ ਸਾਨੂੰ ਵਾਪਸੀ ਕਰਨੀ ਪਊਗੀ, ਅਸੀਂ ਤੇਰਾ ਪੂਰਾ ਰੇਟ ਲਵਾ ਦਿੰਦੇ ਹਾਂ। ਯਾਨੀ ਕਿ ਅਗਲਾ ਕਹਿੰਦਾ ਠੀਕ ਹੈ ਜੀ, ਮੇਰਾ ਰੇਟ ਪੂਰਾ ਲਵਾਤਾ। ਹੁਣ ਇਹ ਤੋਂ 55 ਲੈ ਲਿਆ, 5 ਲੱਖ ਰੁਪਏ ਦੀ ਵਿੱਚ ਕੀ ਹੋ ਗਈ? ਟੋਪੀ। ਹੁਣ ਜੇ 10 ਕਿੱਲੇ ਨੇ ਤਾਂ 50 ਲੱਖ ਰੁਪਈਆ ਮਤਲਬ ਹੋ ਗਿਆ। ਧੋਖਾ ਕਿਹਦੇ ਨਾਲ ਹੋ ਗਿਆ? ਇਹਦੇ ਨਾਲ ਵੀ ਹੋ ਗਿਆ ਤੇ ਇਹਦੇ ਨਾਲ ਵੀ ਹੋ ਗਿਆ, ਦੋਨਾਂ ਜਾਣਿਆਂ ਨਾਲ ਧੋਖਾ ਹੋ ਗਿਆ। ਕਿਉਂਕਿ ਜੇ ਤਾਂ ਇਹਦਾ 55 ਲੱਖ ਰੁਪਈਆ ਲਵਾਉਣਾ ਹੀ ਸੀ ਤਾਂ ਇਹ ਮਾਲਕ ਨੂੰ ਮਿਲਣਾ ਚਾਹੀਦੀ ਸੀ, ਜ਼ਮੀਨ ਦਾ ਮਾਲਕ ਤਾਂ ਇਹ ਆ। ਲੇਕਿਨ ਜੇ 50 ਦੀ ਮਿਲਦੀ ਸੀ ਤਾਂ ਫਿਰ ਇਹਨੂੰ 50 ਦੀ ਮਿਲਣੀ ਚਾਹੀਦੀ ਸੀ। ਇਹਦਾ 50 ਲੱਖ ਰੁਪਏ ਦਾ ਜਿਹੜਾ ਟੋਪਾ ਪਾ ਲਿਆ, ਇਹ ਜਦੋਂ ਡੀਲਰ ਪਾਉਂਦੇ ਨੇ ਉਸ ਸਮੇਂ ਤਾਂ ਪੈਸੇ ਬਣਾ ਲੈਂਦੇ ਨੇ, ਬਣ ਜਾਂਦੇ ਨੇ, ਟੋਪੀ ਪੈ ਗਈ। ਲੇਕਿਨ ਹੁਣ ਜਦੋਂ ਇਸ ਵਿਅਕਤੀ ਨੇ ਇਹ ਤੋਂ ਜ਼ਮੀਨ ਖਰੀਦੀ ਹੈ, ਉਦੋਂ ਬਾਅਦ ਇਹਨਾਂ ਦਾ ਮੇਲ ਤਾਂ ਆਪਸ ਵਿੱਚ ਹੁੰਦਾ ਹੀ ਹੈਗਾ। ਉਹ ਜਦੋਂ ਮਿਲਦੇ ਨੇ ਆਪਸ ਵਿੱਚ, ਬਾਅਦ ਦੇ ਵਿੱਚ ਗੱਲਬਾਤ ਹੁੰਦੀ ਆ, ਤਾਂ ਉਹ ਦੱਸਦਾ ਵੀ ਯਾਰ ਤੁਸੀਂ ਜ਼ਮੀਨ ਮਹਿੰਗੀ ਲਾਤੀ ਬਾਈ ਜੀ। ਅਗਲਾ ਕਹਿੰਦਾ ਮੈਂ ਤਾਂ 50 ਲੱਖ ਨੂੰ ਦਿੱਤੀ ਆ। ਉਹ ਨਹੀਂ ਯਾਰ, ਮੈਂ ਤਾਂ 55 ਨੂੰ ਲਈ ਆ। ਤਾਂ ਫਿਰ ਉੱਥੇ ਪਤਾ ਲੱਗ ਜਾਂਦਾ ਕਿ ਡੀਲਰ ਧੋਖਾ ਕਰ ਗਿਆ। ਫਿਰ ਕੀ ਹੁੰਦਾ ਹੈ ਕਿ ਅਸੀਂ ਕਹਿੰਦੇ ਹਾਂ, ਨਹੀਂ ਜੀ ਨਹੀਂ, ਉਹ ਤਾਂ ਤੁਸੀਂ ਮੰਗਿਆ ਹੀ 50 ਸੀਗਾ, ਅਸੀਂ ਤਾਂ ਜੀ ਤੁਹਾਡੀ ਮੰਗ ਪੂਰੀ ਕਰਤੀ। ਮਤਲਬ ਕਿ ਦਲੀਲ ਨਾਲ ਤੁਸੀਂ ਜਿਵੇਂ ਮਰਜ਼ੀ ਕਿਸੇ ਗੱਲ ਨੂੰ ਕਰ ਲਓ, ਪਰ ਛਵੀ ਸਾਰੇ ਪ੍ਰਾਪਰਟੀ ਡੀਲਰਾਂ ਦੀ ਇਸ ਗੱਲ ਦੇ ਨਾਲ ਖਰਾਬ ਹੋ ਜਾਂਦੀ ਆ। ਅਗਲਾ ਕਹਿੰਦਾ ਇਹ ਤਾਂ ਹੈ ਹੀ ਟੋਪੀਬਾਜ਼ ਨੇ। ਮੈਂ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਬਣਾਇਆ ਹੋਇਆ। ਦੋਸਤੋ, ਇੱਕ ਚੀਜ਼ ਮੇਰੀ ਗੱਲ ਨੂੰ ਧਿਆਨ ਨਾਲ ਸੁਣ ਲਓ।
ਤੁਸੀਂ ਅਗਰ ਕੱਲਾ ਪੈਸੇ ਨੂੰ ਮਕਸਦ ਬਣਾਵੋਗੇ ਤਾਂ ਤੁਸੀਂ ਕਦੇ ਵੀ ਅੱਗੇ ਨਹੀਂ ਵਧ ਸਕੋਗੇ। ਤੁਹਾਨੂੰ ਆਪ ਜਿੰਨੇ ਵੀ ਵੱਡੇ ਤੋਂ ਵੱਡੇ ਬੰਦੇ ਮਿਲਣਗੇ, ਚਾਹੇ ਕਿੱਡੇ ਵੱਡੇ ਮਰਜ਼ੀ ਤੁਸੀਂ ਲੈ ਲਓ, ਐਲਨ ਮਸਕ ਵਰਗੇ, ਉਹਨਾਂ ਦੀ ਜ਼ਿੰਦਗੀ ਦਾ ਇੱਕ ਮਕਸਦ ਹੈ। ਜਿੰਨਾ ਚਿਰ ਤੁਸੀਂ ਇੱਕ ਮਕਸਦ ਨਹੀਂ ਬਣਾਉਂਦੇ, ਓਨਾ ਚਿਰ ਕਾਮਯਾਬੀ ਨਹੀਂ। ਜੇਕਰ
ਸਾਡੀ ਜਮੀਨਾਂ ਹੀ ਜਮੀਨਾਂ ਐਪ ਨੂੰ ਡਾਊਨਲੋਡ ਕਰਕੇ ਤੁਸੀਂ ਸਾਡਾ ਲਾਈਵ ਕੋਰਸ ਕਰ ਸਕਦੇ ਹੋ ਤੇ ਲਾਈਵ ਕੋਰਸ ਦੇ ਵਿੱਚ ਤੁਹਾਨੂੰ ਉਹਦੀ ਰਿਕਾਰਡਿੰਗ ਵੀ ਨਾਲ ਮਿਲੇਗੀ ਤੇ ਨਾਲ 10 ਦਿਨਾਂ ਦਾ ਤੁਹਾਨੂੰ ਰਿਕਾਰਡਿੰਗ। ਉਹਨੂੰ ਐਪ ਨੂੰ ਡਾਊਨਲੋਡ ਤੁਸੀਂ ਕਿਵੇਂ ਕਰਨਾ? ਪਹਿਲਾਂ ਉਹਨੂੰ ਜਾ ਕੇ ਪਲੇ ਸਟੋਰ ਦੇ ਵਿੱਚ ਤੁਸੀਂ ਡਾਊਨਲੋਡ ਕਰੋ ਜਮੀਨਾਂ ਹੀ ਜਮੀਨਾਂ, ਔਰ ਪਹਿਲਾ ਇੰਟਰਫੇਸ ਇਹ ਆਏਗਾ। ਉਸ ਤੋਂ ਬਾਅਦ ਅੱਗੇ ਤੁਸੀਂ ਇਸ ਇੰਟਰਫੇਸ ਤੇ ਆ ਜਾਓਗੇ ਔਰ ਇਹਦੇ ਵਿੱਚ ਤੁਸੀਂ ਜਿਹੜਾ ਯੂਜ਼ ਅਨਦਰ ਮੈਥਡ, ਇਹਨੂੰ ਟੱਚ ਕਰਨਾ। ਥੱਲੇ ਤੁਹਾਨੂੰ ਜਿਹੜਾ ਦਿਖਾਇਆ ਹੈ ਗੋਲ ਘੇਰਾ ਕਰਕੇ। ਉਸ ਤੋਂ ਬਾਅਦ ਫਿਰ ਇਹ ਇੰਟਰਫੇਸ ਆ ਜਾਊਗਾ ਤੇ ਇਹਦੇ 'ਚ ਤੁਸੀਂ ਆਪਣਾ ਜਿਹੜਾ ਹੈਗਾ ਮੋਬਾਈਲ ਨੰਬਰ ਇੱਥੇ ਭਰ ਦੇਣਾ, ਮੋਬਾਈਲ ਨੰਬਰ। ਤੇ ਉਸ ਤੋਂ ਬਾਅਦ ਫਿਰ ਇਹ ਵਾਲਾ ਇੰਟਰਫੇਸ ਆਏਗਾ। ਇਹਦੇ 'ਚ ਤੁਹਾਡੇ ਕੋਲੇ ਆਊਗੀ OTP। OTP ਇੱਥੇ ਭਰ ਦੇਣਾ ਤੇ ਉਸ ਤੋਂ ਬਾਅਦ OTP ਭਰ ਕੇ ਜਦੋਂ ਅੱਗੇ ਜਾਓਗੇ ਤਾਂ ਗੈਟ ਦਿਸ ਕੋਰਸ ਆ, ਜਿੱਥੇ ਮੇਰਾ ਗੋਲ ਘੇਰਾ ਕਰਿਆ ਹੈ। ਔਰ ਉਸ ਤੋਂ ਬਾਅਦ ਇੱਥੇ ਜਾ ਕੇ ਤੁਸੀਂ ਆਪਣੀ 2119 ਰੁਪਏ 96 ਰੁਪਏ, 2120 ਰੁਪਏ ਯਾਨੀ ਕਿ UPI ਰਾਹੀਂ ਜਿਹੜਾ ਵੀ ਤੁਹਾਡੇ ਕੋਲ ਹੈਗਾ ਕਰਕੇ ਕੰਟੀਨਿਊ ਕਰ ਦੇਣਾ। ਤੁਸੀਂ ਸਾਡੀ ਐਪ ਡਾਊਨਲੋਡ ਦੇ ਵਿੱਚ ਜੁਆਇਨ ਕਰ ਲਓਗੇ ਸਾਡੇ ਕੋਰਸ ਨੂੰ ਔਰ ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਤੁਸੀਂ ਇਕੱਲੇ ਪੈਸੇ ਨੂੰ ਮਕਸਦ ਬਣਾਵੋਗੇ ਤਾਂ ਪੈਸਾ ਕੁਝ ਤਾਂ ਮਿਲ ਜੂਗਾ, ਪਰ ਜਦੋਂ ਤੁਸੀਂ ਇੱਕ ਮਕਸਦ ਬਣਾ ਕੇ ਕੰਮ ਕਰੋਗੇ ਤਾਂ ਪੈਸਾ ਤੁਹਾਡੇ ਮਗਰ ਭੱਜਿਆ ਆਊਗਾ। ਮੈਂ ਆਪਣੀ ਜ਼ਿੰਦਗੀ ਦਾ ਮਕਸਦ ਬਣਾਇਆ ਕਿ ਇੱਕ ਤਾਂ ਜਿਹੜੇ ਸਾਡੇ ਵਿਹਲੇ ਫਿਰਦੇ ਨੌਜਵਾਨ ਨੇ, ਜਿਹੜੇ ਕਹਿੰਦੇ ਨੇ ਕੰਮ ਨਹੀਂ ਹੈਗਾ, ਚਾਹੇ ਨੌਜਵਾਨ ਹੈ ਚਾਹੇ ਕੋਈ ਅਧਖੜ ਉਮਰ ਦਾ, ਉਹਨਾਂ ਨੂੰ ਇਸ ਕੰਮ ਦੇ ਨਾਲ ਜੋੜਿਆ ਜਾਵੇ, ਉਹਨਾਂ ਨੂੰ ਕੰਮ ਸਿਖਾਇਆ ਜਾਵੇ। ਕਿਉਂਕਿ ਦੋਸਤੋ, ਬਿਨਾਂ ਸਿੱਖਿਆ ਕੀਤਾ ਹੋਇਆ ਕੰਮ ਕਦੇ ਵੀ ਕਾਮਯਾਬ ਨਹੀਂ ਹੁੰਦਾ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਹੁੰਨਾਗਾ ਕਿ 80% ਜਿਹੜੇ ਹੈਗੇ ਨੇ, 90% ਪ੍ਰਾਪਰਟੀ ਡੀਲਰਾਂ ਨੂੰ ਫਰਦ ਨਹੀਂ ਦੇਖਣੀ ਆਉਂਦੀ, ਹਿੱਸਾ ਨਹੀਂ ਕੱਢਣਾ ਆਉਂਦਾ। ਇਹ ਆਪਣੇ ਆਪ ਦੇ ਵਿੱਚ ਇੱਕ ਸੱਚਾਈ ਹੈ। ਜਦੋਂ ਤੁਹਾਨੂੰ ਕੰਮ ਹੀ ਨਹੀਂ ਆਉਂਦਾ ਤਾਂ ਤੁਸੀਂ ਕਾਮਯਾਬ ਕਿਵੇਂ ਹੋਵੋਗੇ? ਜਿਹਨੇ ਕਰੋੜਾਂ ਰੁਪਇਆ ਤੁਹਾਡੇ ਰਾਹੀਂ ਲਾਉਣਾਗਾ, ਜਦੋਂ ਤੁਸੀਂ ਕੰਮ ਹੀ ਨਹੀਂ ਜਾਣਦੇ ਤਾਂ ਤੁਸੀਂ ਨਹੀਂ ਕਰ ਸਕਦੇ। ਮੈਂ ਇੱਕ ਆਪਣਾ ਮਕਸਦ ਬਣਾਇਆ, ਇੱਕ ਤਾਂ ਕਿ ਮੈਂ ਇਸ ਇਹਨਾਂ ਨੂੰ ਆਪਣਾ ਕੰਮ ਸਿਖਾਉਣਾ। ਇੱਕ ਮੈਂ ਮਕਸਦ ਬਣਾਇਆ ਕਿ ਜਿਹੜਾ ਸਾਡੇ ਤੇ ਇਹ ਛਵੀ ਬਣੀ ਹੋਈ ਆ ਪ੍ਰਾਪਰਟੀ ਡੀਲਰਾਂ ਦੀ, ਇਸ ਛਵੀ ਨੂੰ ਧੋਣਾ। ਪ੍ਰਾਪਰਟੀ ਡੀਲਰ ਦੇ ਨਾਮ ਸੁਣਦਿਆਂ ਹੀ ਜਿਹੜੀ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਪਿਕਚਰ ਬਣ ਜਾਂਦੀ ਆ ਕਿ ਯਾਰ ਇਹਨਾਂ ਦਾ ਤਾਂ ਕੰਮ ਹੀ ਇਸ ਤਰ੍ਹਾਂ ਦਾ, ਇਹ ਤਾਂ ਟੋਪੀਬਾਜ਼ ਨੇ ਜਾਂ ਜੋ ਮੈਂ ਕਹਿ ਰਿਹਾਗਾ, ਇਹਨੂੰ ਧੋਤਾ ਕਿਵੇਂ ਜਾਵੇ। ਇਹ ਮੈਂ ਇੱਕ ਮਕਸਦ ਬਣਾ ਕੇ ਚੱਲਿਆ ਹੋਇਆ, ਜਿਹਦੇ ਲਈ ਮੈਨੂੰ 35 ਸਾਲ ਲੱਗ ਗਏ ਦੋਸਤੋ, 35 ਸਾਲ। ਮੈਂ ਨਹੀਂ ਕਹਿੰਦਾ, ਮੈਂ ਪਹਿਲਾਂ ਵੀ ਕਿਹਾ ਕਿ ਤਿੰਨ ਉਂਗਲਾਂ ਮੇਰੇ ਵੱਲ ਵੀ ਨੇਗੀਆਂ ਕਿ ਮੈਂ ਨਹੀਂ ਕਿਤੇ ਗਲਤੀ ਕੀਤੀ, ਉਹ ਜ਼ਰੂਰ ਕੀਤੀ ਹੋਊਗੀ। ਮੈਂ ਕਦੇ ਵੀ ਆਪਦੇ ਆਪ ਨੂੰ ਮਾਫ ਕਰਕੇ ਨਹੀਂ ਚੱਲਦਾ, ਲੇਕਿਨ ਫਿਰ ਵੀ ਦੇਰ ਆਏ ਦਰੁਸਤ ਆਏ, ਤੁਸੀਂ ਜਦੋਂ ਸਹੀ ਲਾਈਨ ਤੇ ਆਉਣੇ ਹੋ ਤਾਂ ਵੀ ਪ੍ਰਮਾਤਮਾ ਤੁਹਾਨੂੰ ਮਾਫ ਕਰਦਾ। ਮੈਂ ਮਕਸਦ ਬਣਾਇਆਗਾ ਕਿ ਮੈਂ ਇਸ ਛਵੀ ਨੂੰ ਸਾਫ਼ ਕਰਨ ਦੀ ਖਾਤਰ, ਸ਼ੀਸ਼ੇ ਵਾਂਗੂ ਸਾਫ਼ ਕਰਨ ਦੀ ਖਾਤਰ ਕੰਮ ਕਰਨ ਤੇ ਲੱਗਿਆ ਹੋਇਆ ਔਰ ਜਿਹਦੇ 'ਚ ਮੈਨੂੰ ਕਾਮਯਾਬੀ ਮਿਲ ਗਈ। ਹੁਣ ਦੋਸਤੋ, ਮੈਂ ਕਿਵੇਂ ਕੰਮ ਕਰਦਾਗਾ? ਅਸੀਂ ਜਿਹੜੇ, ਕਿਉਂਕਿ ਧੋਖਾ ਕਿੱਥੇ ਹੋਇਆ ਸੀਗਾ? ਆ ਮਤਲਬ ਖਰੀਦਦਾਰ ਸੀ, ਆ ਵੇਚਦਾਰ ਸੀਗਾ, ਆ ਵਿੱਚ ਪ੍ਰਾਪਰਟੀ ਡੀਲਰ ਸੀ ਜਿਹਨੇ ਓਹਲਾ ਰੱਖਿਆ। ਹੁਣ ਮੈਂ ਕੀ ਕੀਤਾਗਾ ਕਿ ਆਪਣੇ ਆਪ ਨੂੰ ਵਿੱਚੋਂ ਵੱਖ ਕਰ ਦਿੱਤਾ, ਇਹਨਾਂ ਦੋਨਾਂ ਨੂੰ ਸਿੱਧਾ ਕਰ ਦਿੱਤਾ। ਸਿੱਧਾ ਕਿਵੇਂ ਕਰ ਦਿੱਤਾ? ਮੈਂ ਇੱਕ ਜਿਹੜੀ ਐਪ ਬਣਾਈ ਆ, ਜਮੀਨਾਂ ਹੀ ਜਮੀਨਾਂ ਐਪ, ਜਿਹਦੇ ਵਿੱਚ ਇਹ ਵੇਚਦਾਰ ਹੈ ਆਪਣੀ ਜ਼ਮੀਨ ਦਾ, ਇਹਦਾ ਐਪ ਦੇ ਵਿੱਚ ਫੋਨ ਨੰਬਰ ਸਿੱਧਾ ਮਿਲੂਗਾ। ਯਾਨੀ ਜਰਨੈਲ ਸਿੰਘ 10 ਏਕੜ ਜ਼ਮੀਨ ਵੇਚ ਰਿਹਾ ਮਲੇਰਕੋਟਲੇ ਦੇ ਲਾਗੇ, ਆ ਬੈਠਾ ਐਪ ਦੇ ਵਿੱਚ। ਇਹ ਬੰਦਾ ਜ਼ਮੀਨ ਖਰੀਦਣੀ ਚਾਹੁੰਦਾ ਹੈ ਮਲੇਰਕੋਟਲੇ ਦੇ ਨੇੜੇ, ਇਹਨੇ ਵੀ ਐਪ ਨੂੰ ਡਾਊਨਲੋਡ ਕੀਤਾ ਤੇ ਇਹਦਾ ਵੀ ਨੰਬਰ ਸਿੱਧਾ ਐਪ ਦੇ ਵਿੱਚ ਲਿਖਿਆ ਹੋਇਆ ਹੈਗਾ ਕਿ ਆ ਫਲਾਨਾ ਸਿੰਘ ਯਾਨੀ ਗੁਰਮੁਖ ਸਿੰਘ ਜ਼ਮੀਨ ਖਰੀਦਣੀ ਚਾਹੁੰਦਾ ਹੈ ਮਲੇਰਕੋਟਲੇ ਦੇ ਲਾਗੇ। ਜਦੋਂ ਇਹਨੇ ਵੀ ਐਪ ਡਾਊਨਲੋਡ ਕਰ ਲਈ, ਇਹਨੇ ਵੀ ਐਪ ਡਾਊਨਲੋਡ ਕਰ ਲਈ, ਦੋਨਾਂ ਨੂੰ ਇੱਕ ਦੂਜੇ ਦਾ ਨੰਬਰ ਮਿਲ ਗਿਆ। ਚਾਹੇ ਜਰਨੈਲ ਸਿੰਘ ਗੁਰਮੁਖ ਸਿੰਘ ਨੂੰ ਫੋਨ ਕਰੂਗਾ, ਚਾਹੇ ਗੁਰਮੁਖ ਸਿੰਘ ਜਰਨੈਲ ਸਿੰਘ ਨੂੰ ਫੋਨ ਕਰੂਗਾ, ਤਾਂ ਉਹਨਾਂ ਦੋਨਾਂ ਨੂੰ ਆਪਸ ਵਿੱਚ ਸਿੱਧਾ ਪਤਾ ਲੱਗੂਗਾ ਕਿ ਜਰਨੈਲ ਸਿੰਘ ਕੀ ਮੰਗ ਕਰ ਰਿਹਾਗਾ। ਹੁਣ ਜਰਨੈਲ ਸਿੰਘ ਸਪੋਜ਼ ਕਰ ਲਓ 50 ਲੱਖ ਜਾਂ 60 ਲੱਖ ਜੋ ਵੀ ਮੰਗਦਾ ਹੈ, ਉਹ ਇਹਨੂੰ ਗੁਰਮੁਖ ਸਿੰਘ ਨੂੰ ਦੱਸੂਗਾ ਜੀ ਮੇਰੀ ਡਿਮਾਂਡ ਆ ਹੈਗੀ ਆ। ਇਹ 60 ਮੰਗਦਾ ਹੈ, ਗੁਰਮੁਖ 50 ਲਾਉਂਦਾ, ਜੋ ਵੀ ਹੈ, ਇਹ ਸਿੱਧਾ ਆਪਸ ਵਿੱਚ ਸੌਦਾ ਕਰਨਗੇ, ਕੋਈ ਮਿਡਲਮੈਨ ਨਹੀਂ ਹੈਗਾ ਵਿਚਾਲੇ।
ਵਿਚਲੇ ਮਿਡਲਮੈਨ ਦਾ ਕੰਮ ਚੱਕਿਆ ਗਿਆ। ਸਪੋਜ਼ ਕਰ ਲਓ ਇਹਨਾਂ ਤੋਂ ਰੇਟ ਦਾ ਫਰਕ ਨਹੀਂ ਨਿਕਲ ਰਿਹਾ, ਮੰਨ ਲਓ 10 ਲੱਖ ਦਾ, 5 ਲੱਖ ਦਾ ਰੇਟ ਦਾ ਫਰਕ ਹੈ, ਪਰ ਉੱਦਾਂ ਕਲੀਅਰ ਦੋਨਾਂ ਨੂੰ ਸ਼ੀਸ਼ੇ ਵਾਂਗੂ ਪਤਾ ਹੈ। ਇਹਨੂੰ ਵੀ ਪਤਾ ਹੈ ਕਿ ਗੁਰਮੁਖ ਸਿੰਘ ਕੀ ਲਾ ਰਿਹਾ, ਗੁਰਮੁਖ ਸਿੰਘ ਨੂੰ ਪਤਾ ਕਿ ਜਰਨੈਲ ਸਿੰਘ ਕੀ ਮੰਗ ਰਿਹਾ। ਲੇਕਿਨ ਅਗਰ ਇਹਨਾਂ ਤੋਂ ਫਰਕ ਨਹੀਂ ਨਿਕਲਦਾ ਤਾਂ ਇਹ ਮੈਨੂੰ ਸੰਪਰਕ ਕਰਨਗੇ ਕਿ ਸਰਪੰਚ ਸਾਹਿਬ, ਅਸੀਂ ਆਪਸ ਵਿੱਚ ਗੱਲਬਾਤ ਕਰ ਲਈ ਹੈ, ਪਰ ਸਾਡਾ ਰੇਟ ਦਾ ਫਰਕ ਹੈ, ਤੁਸੀਂ ਬੈਠ ਕੇ ਸਾਡਾ ਫਰਕ ਕਢਾਓ, ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੁੰਦੇ ਹਾਂ। ਉਹਨਾਂ ਦੋਨਾਂ ਦੀ ਡਿਮਾਂਡ ਦੇ ਉੱਪਰ ਮੈਂ ਬੈਠ ਕੇ ਇਹਨਾਂ ਦੀ ਮੀਟਿੰਗ ਕਰਾਉਣਾ ਔਰ ਇਹਨਾਂ ਦਾ ਸੌਦਾ ਕਰਾਉਣਾ। ਹੁਣ ਇਹਦੇ ਵਿੱਚ ਮੈਂ ਕੋਈ ਓਹਲਾ ਰੱਖ ਹੀ ਨਹੀਂ ਸਕਦਾ, ਕਿਉਂਕਿ ਉਹਨੂੰ ਪਤਾ ਹੈ ਕਿ ਮੰਗਦਾ ਕੀ ਹੈ, ਉਹਨੂੰ ਪਤਾ ਕਿ ਉਹ ਦਿੰਦਾ ਕੀ ਹੈ। ਫੇਰ ਅਸੀਂ ਕਮਿਸ਼ਨ ਲਵਾਂਗੇ। ਲੇਕਿਨ ਜੇਕਰ ਉਹਨਾਂ ਦਾ ਰੇਟ ਆਪਣਾ ਬਣ ਗਿਆ, ਜੇਕਰ ਜਿੰਨੇ ਪੈਸੇ ਉਹ ਮੰਗਦਾ ਹੈ, ਓਨੇ ਉਹਨੇ ਦੇ ਦਿੱਤੇ ਤੇ ਉਹਨਾਂ ਦਾ ਸੌਦਾ ਹੋ ਗਿਆ, ਸਾਡਾ ਕੋਈ ਕਮਿਸ਼ਨ ਨਹੀਂ, ਅਸੀਂ ਕੋਈ ਕਮਿਸ਼ਨ ਨਹੀਂ ਲੈਣਾ। ਉਹਨਾਂ ਨੇ ਜਦੋਂ ਐਪ ਡਾਊਨਲੋਡ ਕੀਤੀ, ਸਾਡੀ ਸਿਰਫ ਫੀਸ ਉਸ ਸਮੇਂ ਦੀ ਜਿਹੜੀ ਫੀਸ ਆ, ਅਜੇ ਤਾਂ ਅਸੀਂ ਬਹੁਤ ਹੀ ਘੱਟ ਫੀਸ ਰੱਖੀ ਹੋਈ ਆ, ਬਾਅਦ ਦੇ ਵਿੱਚ ਜਿਵੇਂ ਜਿਵੇਂ ਸਾਡਾ ਅੱਗੇ ਉਹ ਸਾਡੀ ਅਧਿਕਾਰ ਹੈਗਾ, ਉਹਦੇ 'ਚ ਅਸੀਂ ਮੰਨ ਲਓ 5-5 ਹਜ਼ਾਰ ਰੁਪਈਆ ਫੀਸ ਆ, ਸਾਨੂੰ ਉਹਨਾਂ ਨੇ 5-5 ਹਜ਼ਾਰ ਰੁਪਈਆ ਦਿੱਤਾ ਤੇ ਆਪਣਾ ਸੌਦਾ ਸਿੱਧਾ ਕਰ ਲਿਆ। ਜਦੋਂ ਕਿ ਸੌਦਾ ਜਦੋਂ ਕਮਿਸ਼ਨ ਜੇ ਆਪਾਂ ਉਹਦਾ ਬਣਾਉਣੇ ਆ, ਜੇ 10 ਕਿੱਲਿਆਂ ਦਾ ਕਮਿਸ਼ਨ ਆ ਤਾਂ ਘੱਟੋ ਘੱਟ 5 ਤੋਂ 6 ਲੱਖ ਰੁਪਈਆ ਕਮਿਸ਼ਨ ਇਹਦਾ ਬਣਨਾ ਸੀ, 5 ਤੋਂ 6 ਲੱਖ ਰੁਪਈਆ ਕਮਿਸ਼ਨ ਇਹਦਾ ਬਣਨਾ ਸੀਗਾ। ਹੁਣ ਤੁਸੀਂ ਕਹੋਗੇ ਫਿਰ ਤੁਸੀਂ ਸਬਰ ਕਿਸ ਚੀਜ਼ ਦੇ ਉੱਪਰ ਕੀਤਾ? ਤੁਸੀਂ ਸੋਚੋਗੇ ਕਿ ਕਿੱਥੇ ਤਾਂ ਤੁਸੀਂ 5 ਇਧਰੋਂ, 5 ਇਧਰੋਂ 10 ਲੱਖ ਲੈਣਾ ਸੀਗਾ ਤੇ ਕਿੱਥੇ ਤੁਸੀਂ 10,000 ਨਾਲ ਸਾਰ ਰਹੇ ਹੋ, ਕਿਉਂ? ਦੇਖੋ ਦੋਸਤੋ, ਪੈਸਾ ਇੱਕ ਐਸੀ ਚੀਜ਼ ਹੈ, ਜਿਹਨੂੰ ਸਬਰ ਆ ਗਿਆ ਉਹਨੇ ਤਾਂ 10,000 ਨਾਲ ਵੀ ਸਬਰ ਕਰ ਲੈਣਾ, ਜਿਹਨੂੰ ਸਬਰ ਨਹੀਂ ਆਇਆ ਉਹਨੇ 10 ਲੱਖ ਨਾਲ ਵੀ ਉਹਨੂੰ ਸਬਰ ਨਹੀਂ ਆਉਣਾ ਹੈਗਾ। ਸਾਡਾ ਮਕਸਦ ਕੀ ਹੈ ਕਿ ਸਾਡੇ ਕੋਲੇ ਗਾਹਕ ਇੰਨਾ ਹੈਗਾ, ਜ਼ਮੀਨਾਂ ਵੇਚਣ ਵਾਲੇ ਇੰਨੇ ਨੇ, ਰੋਜ਼ ਦਾ 300-300 ਟੈਲੀਫੋਨ ਆਉਂਦਾ ਹੈ, ਜਿਨ੍ਹਾਂ ਨੂੰ ਅਸੀਂ ਅਟੈਂਡ ਹੀ ਨਹੀਂ ਕਰ ਪਾਉਂਦੇ, ਜਿਨ੍ਹਾਂ ਨੂੰ ਅਸੀਂ ਅਟੈਂਡ ਹੀ ਨਹੀਂ ਕਰ ਸਕਦੇ, ਤਾਂ ਸਾਡਾ ਜਿਹੜਾ ਮਤਲਬ ਉਹ ਗਾਹਕ ਤਾਂ ਫਿਰ ਨਿਕਲ ਹੀ ਜਾਊਗਾ। ਆ ਗਿਆ ਸਿਮਰਜੀਤ, ਆ ਗਿਆ। ਉਹ ਤਾਂ ਨਿਕਲ ਹੀ ਜਾਊਗਾ ਗਾਹਕ ਤਾਂ, ਫਿਰ ਤਾਂ ਕੁਝ ਵੀ ਨਹੀਂ ਹੋਇਆ। ਲੇਕਿਨ ਜਦੋਂ ਸਾਨੂੰ ਉਹਨੇ ਵੀ ਡਾਊਨਲੋਡ ਕੀਤਾ ਹੋਇਆ, ਉਹਨੇ ਵੀ ਡਾਊਨਲੋਡ ਕੀਤਾ ਹੋਇਆ, ਸਾਨੂੰ ਕੁਛ ਤਾਂ ਮਿਲਿਆ। ਔਰ ਮੇਨ ਮਕਸਦ ਜਿਹੜਾ ਹੈਗਾ, ਉਹ ਮੇਰਾ ਮਕਸਦ ਹੱਲ ਹੋਇਆ ਕਿ ਇਹਨਾਂ ਨੂੰ ਇਹ ਤਾਂ ਕਲੀਅਰ ਹੋ ਗਿਆ ਨਾ ਕਿ ਯਾਰ ਠੀਕ ਹੈ, ਸਰਪੰਚ ਸਾਹਿਬ ਨੇ ਸਾਨੂੰ ਸਿੱਧਾ ਮਿਲਾ ਦਿੱਤਾ, ਆਪਣਾ ਵਿੱਚ ਕੋਈ ਲਾਲਚ, ਕੋਈ ਟੋਪੀ ਨਹੀਂ ਰੱਖੀ। ਦੂਜੇ ਨੰਬਰ ਤੇ ਕਿਸੇ ਤਰ੍ਹਾਂ ਦਾ ਕੋਈ ਧੋਖਾ ਨਹੀਂ।
ਕੋਈ ਵੀ ਨਾ ਟੋਪੀ ਦਾ ਧੋਖਾ, ਨਾ ਕਿਸੇ ਤਰ੍ਹਾਂ ਦਾ ਹੋਰ ਧੋਖਾ। ਜਦੋਂ ਮਾਲਕ ਤੁਹਾਡੇ ਨਾਲ ਸਿੱਧਾ ਬੈਠਾ, ਓਹਲਾ ਕਿਵੇਂ ਰੱਖੂਗਾ, ਕੌਣ ਓਹਲਾ ਰੱਖੂਗਾ? ਇੱਕ ਗੱਲ। ਹੁਣ ਇਦੋਂ ਅੱਗੇ ਆ ਜਾਓ ਦੋਸਤੋ, ਜਿਹੜੇ ਬੰਦੇ ਕੰਮ ਕਰਦੇ ਨੇ ਜ਼ਮੀਨਾਂ ਦੀ ਖਰੀਦ ਵੇਚ ਦਾ, ਬੁੱਕ ਕਰਕੇ ਵੇਚਦੇ ਨੇ। ਹੁਣ ਇਹ ਵਿਅਕਤੀ ਹੈ ਜਿਹੜਾ ਗੁਰਮੁਖ ਸਿੰਘ, ਸਮਝ ਲਓ ਇਹ ਜ਼ਮੀਨਾਂ ਬੁੱਕ ਕਰਦਾ ਹੈਗਾ, ਇਹਦੇ ਕੋਲੇ ਪੰਜ ਸੌਦੇ ਬੁੱਕ ਕਰੇ ਹੋਏ ਨੇ ਔਰ ਇਹਨੇ ਪੰਜੇ ਸੌਦੇ ਵੇਚਣੇ ਨੇ। ਐਪ ਡਾਊਨਲੋਡ ਕਰ ਲਈ ਇੱਕ ਵਾਰੀ, ਐਪ ਤਾਂ ਸਿਰਫ 5000 ਰੁਪਇਆ ਦੇ ਕੇ ਕੇਰਾਂ ਡਾਊਨਲੋਡ ਹੋ ਗਈ, ਉਹ ਤਾਂ ਪੱਕਾ ਵਿੱਚ ਚਲਿਆ ਗਿਆ। ਉਹ ਆਪਣੇ ਪੰਜੇ ਸੌਦੇ ਵੀ ਇੱਥੇ ਵੇਚ ਸਕਦਾ ਹੈ, ਉਹ ਆਪਣੇ ਪੰਜੇ ਸੌਦੇ ਵੀ ਵੇਚ ਸਕਦਾ, ਕਿਉਂਕਿ ਗਾਹਕ ਹਰ ਇੱਕ ਤਰ੍ਹਾਂ ਦਾ ਸਾਡੇ ਐਪ ਦੇ ਵਿੱਚ ਹੋਊਗਾ। ਔਰ ਪੰਜੇ ਸੌਦੇ ਵੇਚ ਲੂ ਤੇ ਫਿਰ ਜ਼ਮੀਨ ਉਹਨੇ ਖਰੀਦਣੀ ਵੀ ਹੈ ਗੁਰਮੁਖ ਸਿੰਘ ਨੇ। ਉਹਦੇ ਲਈ ਜਰਨੈਲ ਸਿੰਘ ਬੈਠਾ ਹੈ, ਕੋਈ ਹੋਰ ਲੋਕ ਬੈਠੇ ਨੇ ਜਿਹੜੇ ਇੱਥੇ ਵੇਚਣ ਵਾਲੇ ਨੇ, ਉਹ ਉਹਨਾਂ ਤੋਂ ਜ਼ਮੀਨ ਚਾਹੇ 10 ਸੌਦੇ ਲੈ ਲਵੇ, ਸਾਡੀ ਕੋਈ ਸ਼ਰਤ ਨਹੀਂ, ਸਾਡੀ ਕਿਸੇ ਤਰ੍ਹਾਂ ਦੀ ਕੋਈ ਸ਼ਰਤ ਨਹੀਂ ਕਿ ਤੁਸੀਂ ਇੱਕ ਵਾਰੀ ਐਪ ਡਾਊਨਲੋਡ ਕਰਕੇ ਇੱਥੇ ਇੱਕੋ ਹੀ ਸੌਦਾ ਕਰੋਗੇ। ਸਾਡੇ ਵੱਲੋਂ ਖੁੱਲ੍ਹਾ, ਇੱਕ ਵਾਰੀ ਤੁਸੀਂ ਐਪ ਦੇ ਵਿੱਚ ਡਾਊਨਲੋਡ ਹੋ ਗਏ ਤਾਂ ਤੁਸੀਂ ਚਾਹੇ 20 ਸੌਦੇ ਕਰੋ, ਸਾਨੂੰ ਕੋਈ ਮਤਲਬ ਨਹੀਂ, ਅਸੀਂ ਕੋਈ ਟਾਈਮ ਦੀ ਮਤਲਬ ਇਹਦੇ 'ਚ ਸੀਮਾ ਨਹੀਂ ਰੱਖੀ। ਅਗਲੀ ਗੱਲ ਦੋਸਤੋ, ਹੁਣ ਮੈਂ ਗੱਲ ਕਰਦਾ ਪ੍ਰਾਪਰਟੀ ਡੀਲਰ, ਜਿਹੜੇ ਮੇਰੇ ਵੀਰ ਇਸ ਗੱਲ ਦੇ ਉੱਪਰ ਮੇਰੇ ਨਾਲ ਨਾਰਾਜ਼ ਹੁੰਦੇ ਨੇ ਕਿ ਤੁਸੀਂ ਸਰਪੰਚ ਸਾਹਿਬ ਸਾਡਾ ਮਤਲਬ ਕੰਮ ਹੀ ਖਤਮ ਕਰ ਰਹੇ ਹੋ। ਉਹਨਾਂ ਵੀਰਾਂ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਦੋਸਤੋ, ਇੱਕ ਜੇ ਆਪਾਂ ਪੈਸੇ ਦੀ ਮੈਂ ਤੁਹਾਨੂੰ ਕਲੀਅਰਟੀ ਕਰਾਂ ਕਿ ਪੈਸਾ ਕਿਸ ਤਰ੍ਹਾਂ, ਪੈਸਾ ਕੀ ਹੈ। ਪੈਸਾ ਇਸ ਤਰ੍ਹਾਂ ਤੁਸੀਂ ਇਹਨੂੰ ਮੈਨੀਫੈਸਟ ਕਰੋ ਕਿ ਜਿਸ ਤਰ੍ਹਾਂ ਝਰਨਾ ਪਾਣੀ ਦਾ ਗਿਰਦਾ ਹੈ, ਜਾਂ ਜਿਵੇਂ ਆਪਾਂ ਮੰਨ ਲਓ ਕਿ ਹਵਾ, ਸਾਨੂੰ ਜਿਹੜੀ ਹਵਾ ਆਕਸੀਜਨ ਅਸੀਂ ਲੈ ਰਹੇ ਹਾਂ, ਜਿਹੜੀ ਆਕਸੀਜਨ ਮੈਂ ਲੈ ਰਿਹਾ, ਆਕਸੀਜਨ ਤਾਂ ਖੁੱਲ੍ਹੀ ਆ, ਮਤਲਬ ਤਾਂ ਬ੍ਰਹਿਮੰਡ 'ਚ ਮਤਲਬ ਅਨਲਿਮਟਿਡ ਹੈ। ਕੀ ਮੇਰੇ ਆਕਸੀਜਨ ਲੈਣ ਨਾਲ ਮੈਂ ਕਿਸੇ ਦਾ ਹਿੱਸਾ ਲੈ ਲਿਆ? ਜਿਹੜੇ ਬਾਕੀ 8 ਅਰਬ ਲੋਕ ਸਾਹ ਲੈ ਰਹੇ ਨੇ, ਕੀ ਮੈਂ ਉਹਨਾਂ ਦਾ ਕੋਈ ਹਿੱਸਾ ਲਿਆ? ਜਿਹੜਾ ਮੇਰਾ ਹਿੱਸਾ ਆਕਸੀਜਨ ਦਾ ਸੀਗਾ, ਉਹ ਮੈਨੂੰ ਮਿਲ ਗਿਆ, ਜਿਹੜਾ ਬਾਕੀ ਲੋਕਾਂ ਦਾ ਹਿੱਸਾ ਉਹਨਾਂ ਨੂੰ ਮਿਲ ਰਿਹਾ। ਇਸ ਕਰਕੇ ਜੇ ਤੁਸੀਂ ਪੈਸੇ ਨੂੰ ਦੇਖੋਗੇ, ਕੋਈ ਕਿਸੇ ਦਾ ਹਿੱਸਾ ਨਹੀਂ ਖਾ ਸਕਦਾ। ਜੋ ਤੁਹਾਡੇ ਕਰਮਾਂ ਦੇ ਵਿੱਚ, ਜੋ ਤੁਸੀਂ ਆਪਣਾ ਕੰਮ ਕਰਕੇ ਕਰਮ ਕਰ ਰਹੇ ਹੋ, ਉਹਦਾ ਫਲ ਤੁਹਾਨੂੰ ਪ੍ਰਮਾਤਮਾ ਨੇ, ਜਿਵੇਂ ਆਕਸੀਜਨ ਆਪਾਂ ਨੂੰ ਅਨਲਿਮਟਿਡ ਮਿਲ ਰਹੀ ਹੈ, ਇਸੇ ਤਰ੍ਹਾਂ ਪੈਸਾ ਵੀ ਜਿਹੜਾ ਅਨਲਿਮਟਿਡ ਹੈ। ਜੋ ਤੁਸੀਂ ਕਰਮ ਕਰਨਾ, ਮਿਲਣਾ ਉਹਦੇ ਅਨੁਸਾਰ ਆ, ਉਹ ਤੁਹਾਨੂੰ ਮਿਲਣਾ ਹੀ ਮਿਲਣਾ। ਨਾ ਮੈਂ ਕਿਸੇ ਦਾ ਕੁਝ ਖੋਹ ਸਕਦਾ, ਨਾ ਕੋਈ ਦੂਜਾ ਮੇਰਾ ਖੋਹ ਸਕਦਾ ਹੈਗਾ। ਇਸ ਕਰਕੇ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਜੇਕਰ ਮੈਂ ਇਹ ਚੀਜ਼ ਕਰ ਰਿਹਾਗਾ ਤਾਂ ਮੈਂ ਇਹਦੇ ਨਾਲ ਤੁਹਾਡੀ ਛਵੀ ਠੀਕ ਕਰ ਰਿਹਾਗਾ। ਮੈਂ ਸ਼ੀਸ਼ੇ ਦੀ ਤਰ੍ਹਾਂ ਸਾਫ਼ ਸ਼ੋਅ ਕਰ ਰਿਹਾਗਾ ਕਿ ਪ੍ਰਾਪਰਟੀ ਡੀਲਰ ਹੈ ਜਿਹੜਾ, ਉਹ ਇਸ ਤਰ੍ਹਾਂ ਵੀ ਕਰ ਸਕਦਾ ਹੈ। ਜੇਕਰ ਅੱਜ ਮੈਂ ਇਸ ਤਰ੍ਹਾਂ ਕਰ ਸਕਦਾਗਾ ਤਾਂ ਕੋਈ ਵੀ ਪ੍ਰਾਪਰਟੀ ਡੀਲਰ ਇਸ ਤਰ੍ਹਾਂ ਕਰ ਸਕੂਗਾ। ਉਹਨਾਂ ਨੂੰ ਵੀ ਇਸ ਗੱਲ ਦਾ ਹੌਸਲਾ ਮਿਲੂਗਾ ਕਿ ਜੇਕਰ ਸਰਪੰਚ ਸਾਹਿਬ ਬਿਨਾਂ ਕਮਿਸ਼ਨ ਤੋਂ ਸਿੱਧਾ ਮਾਲਕ ਨੂੰ ਮਿਲਾ ਸਕਦੇ ਨੇ ਤੇ ਕਾਮਯਾਬ ਨੇ। ਅੱਜ ਕੋਈ ਪ੍ਰਾਪਰਟੀ ਦਾ ਕੰਮ ਕਰਨ ਵਾਲਾ ਵਿਅਕਤੀ ਹੈ ਜਿਹੜਾ, ਚਾਹੇ ਮੇਰੇ ਨਾਲੋਂ 50 ਗੁਣਾ ਪੈਸੇ ਕਮਾਉਂਦਾ ਹੋਵੇ, ਕੋਈ ਪਰਵਾਹ ਨਹੀਂ, ਲੇਕਿਨ ਜੋ ਰਸਤਾ ਅੱਜ ਦੇ ਸਮੇਂ ਦੇ ਹਾਣ ਦੇ ਮੁਤਾਬਕ ਮੈਂ ਬਣਾਇਆਗਾ, ਮੈਨੂੰ ਕੋਈ ਦੱਸੋ ਕਿਸ ਪ੍ਰਾਪਰਟੀ ਡੀਲਰ ਨੇ ਇਸ ਢੰਗ ਦੇ ਨਾਲ ਪ੍ਰਾਪਰਟੀ ਦਾ ਕੰਮ ਕੀਤਾ ਹੈ? ਹਰੇਕ ਉਹੀ ਘਿਸੇ ਪਿਟੇ ਤਰੀਕੇ ਨਾਲ ਜ਼ਮੀਨ ਖਰੀਦ ਲਈ, ਟੋਪੀ ਪਾ ਲਈ, ਉਹ ਕਰ ਲਿਆ, ਉਹ ਕਰ ਲਿਆ, ਜੋ ਵੀ ਕਰਦੇ ਆ ਕਮਿਸ਼ਨ ਤੇ। ਸੋ ਚਾਹੇ ਇਮਾਨਦਾਰੀ ਨਾਲ, ਮੈਂ ਟੋਪੀ ਇਹ ਨਹੀਂ ਕਹਿੰਦਾ, ਮੈਂ ਇਹ ਨਹੀਂ ਕਹਿੰਦਾ ਕਿ 100% ਹੀ ਨੇ, ਚਾਹੇ 1% ਲੋਕ ਟੋਪੀ ਪਾਉਂਦੇ ਨੇ, 1%, 99% ਨੂੰ ਦਾਗ ਲਾਉਂਦੇ ਨੇ, ਲੇਕਿਨ ਸਿਰਫ 1% ਹੀ ਖਰਾਬੀ ਕਰਦੇ ਨੇ। ਮੈਂ ਦੋਸਤੋ, ਕੱਲ ਮੇਰਾ ਇੱਕ ਪੋਡਕਾਸਟ ਹੋਇਆਗਾ ਔਰ ਪੰਜਾਬ ਦੇ ਹੀਰੇ ਨਾਮ ਦਾ ਚੈਨਲ ਹੈ ਤੇ ਪੇਜ ਹੈ, ਉਹ ਮੇਰਾ ਪੋਡਕਾਸਟ ਕਰਕੇ ਲੈ ਕੇ ਗਏ ਨੇ। ਅੱਜ ਸ਼ਾਮ ਨੂੰ 5 ਵਜੇ ਆਊਗਾ, ਸੁਣਿਓ, ਕਪਾਟ ਖੁੱਲ ਜਾਣਗੇ ਸਭ ਦੇ ਕਪਾਟ, ਕਿਉਂਕਿ ਤੁਸੀਂ ਖੁਦ ਆਪ, ਮੈਂ ਇੱਥੇ ਇੰਨੀ ਐਕਸਪਲੇਨ ਗੱਲ ਨੂੰ ਨਹੀਂ ਕਰ ਸਕਦਾ ਜੋ ਰਵਿੰਦਰ ਸਰਮੇ ਹੋਣਾ ਨੇ ਮੇਰੇ ਤੋਂ ਸਵਾਲ ਜਵਾਬ ਕਰਕੇ ਮੇਰੇ ਅੰਦਰੋਂ ਜਿਹੜੀਆਂ ਗੱਲਾਂ ਉਹਨਾਂ ਨੇ ਕਢਵਾਈਆਂ ਨੇ, ਜੋ ਪੱਤਰਕਾਰ ਤੁਹਾਤੋਂ ਗੱਲ ਕਢਵਾ ਸਕਦਾਗਾ, ਤੁਸੀਂ ਖੁਦ ਆਪ ਨਹੀਂ ਕੱਢ ਸਕਦੇ। ਉਹ ਪੋਡਕਾਸਟ ਨੂੰ ਜਦੋਂ ਤੁਸੀਂ ਸੁਣੋਗੇ, ਸਭ ਕੁਝ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਊਗਾ, ਪਵਿੱਤਰ ਪਾਣੀ ਦੀ ਤਰ੍ਹਾਂ ਤੁਹਾਡੇ ਸਾਹਮਣੇ ਕਿ ਕਿਵੇਂ ਲੋਕ ਧੋਖਾ ਕਰਦੇ ਨੇ, ਕਿਸ ਤਰ੍ਹਾਂ ਪ੍ਰਾਪਰਟੀ ਦੇ ਨਾਮ ਦੇ ਉੱਪਰ ਧੋਖੇ ਹੁੰਦੇ ਨੇ, ਕਿੱਡੇ ਕਿੱਡੇ ਧੋਖੇ ਹੁੰਦੇ ਨੇ ਔਰ ਕਿਵੇਂ ਲੋਕ ਇਮਾਨਦਾਰੀ ਨਾਲ ਕੰਮ ਕਰਦੇ ਨੇ, ਸਭ ਕੁਝ ਹੀ ਤੁਹਾਡੇ ਸਾਹਮਣੇ ਨੰਗਾ ਹੋ ਜਾਊਗਾ। ਤੁਸੀਂ ਉਹ ਇੱਕ ਵਾਰੀ ਪੋਡਕਾਸਟ ਨੂੰ ਸੁਣਿਓ ਅੱਜ, ਤੇ ਪੰਜਾਬ ਦੇ ਹੀਰੇ ਪੇਜ ਤੇ ਚੈਨਲ ਹੈ, ਉਹਨੂੰ ਸਬਸਕ੍ਰਾਈਬ ਵੀ ਕਰ ਲਿਓ ਤੇ ਫੋਲੋ ਵੀ ਕਰ ਲਿਓ, ਤੇ ਨਾਲੇ ਇਸ ਗੱਲਬਾਤ ਨੂੰ ਅੰਤ ਤੱਕ ਸੁਣਿਓ। 1 ਘੰਟੇ ਦਾ ਪੋਡਕਾਸਟ ਹੈ ਜਿਹੜਾ ਕਿ ਤੁਹਾਡੇ ਕਪਾਟ ਖੋਲ ਦੂਗਾ ਔਰ ਤੁਹਾਡੀਆਂ ਜਿਹੜੀਆਂ ਇਹ ਛਵੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਧੋ ਕੇ ਰੱਖ ਦੂਗਾ ਔਰ ਸਭ ਦੇ ਭੁਲੇਖੇ ਦੂਰ ਕਰ ਦੂਗਾ। ਇਹ ਮੇਰੀ ਬੇਨਤੀ ਹੈ ਦੋਸਤੋ। ਮੈਂ ਆਪਣੇ ਮਕਸਦ ਦੇ ਵਿੱਚ ਕਿੰਨਾ ਕੁ ਕਾਮਯਾਬ ਹੋ ਰਿਹਾ, ਕਿੰਨਾ ਕੁ ਮੈਂ ਆਪਣਾ ਇਹ ਕੰਮ ਜਿਹੜਾ ਕਰ ਰਿਹਾ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ, ਮੈਨੂੰ ਕਮੈਂਟ ਕਰਕੇ ਤੁਸੀਂ ਇਸ ਵੀਡੀਓ ਦੇ ਨੀਚੇ ਜ਼ਰੂਰ ਦੱਸਣਾ। ਜੇ ਤੁਹਾਨੂੰ ਸਹੀ ਲੱਗਦੀ ਆ ਕਿ ਮੈਂ ਸਹੀ ਕੰਮ ਕਰ ਰਿਹਾ, ਤਾਂ ਤੁਸੀਂ ਮੇਰੀ ਐਪ, ਜਮੀਨਾਂ ਹੀ ਜਮੀਨਾਂ ਐਪ ਹੈ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਤਕਰੀਬਨ ਦਿੰਦਾ ਰਹਿਣਾ ਜਾਂ ਮੈਂ ਫੇਸਬੁੱਕ ਤੇ ਵੈਸੇ ਵੀ YouTube ਤੇ ਪਾਉਂਦਾ ਰਹਿਣਾ, ਉਹਨੂੰ ਤੁਸੀਂ ਟੱਚ ਕਰਕੇ ਤੇ ਉਹਦੇ 'ਚ ਬਾਏ ਕੋਰਸ ਦਾ ਨਾਲ ਦੀ ਨਾਲ ਬਟਨ ਤੁਹਾਡੇ ਮੂਹਰੇ ਆ ਜਾਂਦਾ ਤੇ ਤੁਸੀਂ ਬਾਏ ਕਰਕੇ ਡਾਊਨਲੋਡ ਕਰ ਲੈਣਾ, ਜਿਹਦੇ 'ਚ ਕਲਾਸਾਂ ਦੀ ਫੀਸ 2120 ਰੁਪਏ ਆ ਤੇ ਜਿਹੜੀ ਆ ਸੌਦੇ ਵਾਲਿਆਂ ਦੀ ਫੀਸ ਆ 5000 ਰੁਪਏ ਆ। ਇੱਕ ਵਾਰੀ ਡਾਊਨਲੋਡ ਕਰਕੇ ਤੁਹਾਡਾ ਕੋਈ ਕਮਿਸ਼ਨ ਨਹੀਂ, ਕੋਈ ਲਿਮਟ ਨਹੀਂ, ਤੁਸੀਂ ਜਿੰਨਾ ਮਰਜ਼ੀ ਕੰਮ ਕਰੋ। ਕਲਾਸਾਂ ਵਾਲਿਆਂ ਦਾ ਵੀ ਹੁਣ ਇੱਕ ਬੈਚ ਪੂਰਾ ਹੋ ਗਿਆ, ਬੁੱਧਵਾਰ ਨੂੰ ਦੂਜਾ ਬੈਚ ਸ਼ੁਰੂ ਹੋ ਰਿਹਾ, ਉਹ ਪਿਛਲੇ ਜਿਹੜੇ ਵਿਦਿਆਰਥੀ ਨੇ, ਸਟੂਡੈਂਟ ਨੇ, ਉਹ ਵੀ ਚਾਲੂ ਰਹਿਣਗੇ, ਉਹ ਵੀ ਮਤਲਬ ਕਲਾਸਾਂ ਲਾਉਣਗੇ ਤੇ ਨਾਲ ਦੀ ਨਾਲ ਜਦੋਂ ਤੱਕ ਉਹਨਾਂ ਨੂੰ ਕੋਈ ਭੁਲੇਖਾ ਨਹੀਂ ਮਤਲਬ ਦੂਰ ਹੁੰਦਾ, ਉਹ ਆਪਦਾ ਕੰਮ ਸੁਣਦੇ ਰਹਿਣਗੇ, ਦੇਖਦੇ ਰਹਿਣਗੇ। ਅੱਜ ਮੇਰਾ 100 ਤੋਂ ਸਟੂਡੈਂਟ ਉੱਪਰ ਹੋ ਚੁੱਕਿਆ, 103 ਸਟੂਡੈਂਟ ਹੋ ਚੁੱਕੇ ਨੇ। ਉਹਦੇ ਲਈ ਤੁਹਾਡਾ ਧੰਨਵਾਦ ਸਾਰਿਆਂ ਦਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।